ਹਾਂਜੀ, ਅੱਜ 19 ਦਸੰਬਰ 2025 ਨੂੰ ਜਗਰਾਉਂ ਦੀ ਸਬਜ਼ੀ ਮੰਡੀ 'ਚ ਪਹੁੰਚੇ ਆ। ਅਸੀਂ ਪਹੁੰਚੇ ਅੱਜ ਮਾਂਗਟ ਟ੍ਰੇਡਿੰਗ ਕੰਪਨੀ ਬਾਈ ਬਿੱਟੇ ਕੋਲੇ ਤੇ ਉਹਨਾਂ ਤੋਂ ਪੁੱਛਦੇ ਆ ਅੱਜ ਦੇ ਥੋਕ ਦੇ ਭਾਅ। ਬਿੱਟੇ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਅੱਛਾ ਵੀਰੇ, ਅੱਜ 19 ਦਸੰਬਰ 2025 ਦੇ ਆਪਣੇ ਮਾਂਗਟ ਟ੍ਰੇਡਿੰਗ ਕੰਪਨੀ ਦੇ ਥੋਕ ਦੇ ਭਾਅ ਦੱਸੋਗੇ ਜੀ ਸਬਜ਼ੀ ਦੇ?
ਹਾਂਜੀ, 19/12/25।
ਹਾਂਜੀ।
Mangat trading company, shop number 15।
ਹਾਂਜੀ।
ਗੋਭੀ 5 ਰੁਪਏ ਕਿਲੋ ਜੀ।
ਗੋਭੀ 5 ਰੁਪਏ ਕਿਲੋ ਜੀ ਆਹ ਵਾਲੀ?
5 ਰੁਪਏ।
ਠੀਕ ਹੈ ਜੀ।
ਸ਼ਲਗਮ 5 ਰੁਪਏ ਕਿਲੋ ਜੀ।
ਸ਼ਲਗਮ ਵੀ 5 ਰੁਪਏ ਜੀ।
ਹਾਂਜੀ।
ਠੀਕ ਹੈ ਜੀ।
ਗਾਜਰ ਵਿੱਚ ਹੀ 6 ਰੁਪਏ ਕਿਲੋ।
ਆਹ ਵਾਲੀ ਗਾਜਰ 6 ਰੁਪਏ ਕਿਲੋ ਜੀ।
6 ਰੁਪਏ।
ਠੀਕ ਹੈ ਜੀ।
ਆਹ ਵਾਲੀ 7 ਰੁਪਏ, ਆਹ ਵਾਲੀ 6 ਰੁਪਏ।
ਆਹ 7, ਆਹ ਵੀ 6 ਰੁਪਏ ਲੰਮੀ ਵਧੀਆ ਗਾਜਰ ਹੈ।
20 ਰੁਪਏ ਕਿਲੋ। ਹਾਂਜੀ, ਬਾਥੂ।
ਬਾਥੂ ਕੀ ਰੇਟ ਹੈ ਜੀ?
ਬਾਥੂ 20 ਰੁਪਏ।
ਬਾਥੂ 20 ਰੁਪਏ ਜੀ।
ਹਾਂਜੀ। ਪਾਲਕ ਵਿੱਚ 10 ਰੁਪਏ, ਧਨੀਆ ਵਿੱਚ 30 ਰੁਪਏ ਕਿਲੋ।
ਠੀਕ ਹੈ ਜੀ। ਤੇ ਆਲੂ ਤੇ ਪਿਆਜ਼ ਜੀ?
ਆਲੂ ਵਿੱਚ ਹੈ ਜੀ 350 ਰੁਪਏ।
ਠੀਕ ਹੈ ਜੀ।
ਪਿਆਜ਼ ਵਿੱਚ ਹੈ ਜੀ 25 ਰੁਪਏ, ਮਟਰ ਵਿੱਚ ਹੈ 31 ਰੁਪਏ।
ਠੀਕ ਹੈ ਜੀ। ਤੇ ਫਰਾਂਸ ਬੀਨ ਦੀ ਫਲੀ ਜੀ?
ਫਰਾਂਸ ਬੀਨ ਫਲੀ 30 ਰੁਪਏ ਕਿਲੋ ਜੀ।
ਠੀਕ ਹੈ ਜੀ। ਤੇ ਟਮਾਟਰ?
ਟਮਾਟਰ ਵਿੱਚ ਹੈ 35 ਰੁਪਏ ਕਿਲੋ ਜੀ।
ਠੀਕ ਹੈ। ਤੇ ਸਾਗ ਹੈਗਾ ਆਪਣੇ ਕੋਲ ਜੀ?
ਸਾਗ ਆਉਂਦਾ ਜੀ 15 ਰੁਪਏ ਕਿਲੋ ਸਾਗ ਵਿੱਚ।
ਸਾਗ 15। ਤੇ ਮੂਲੀ ਜੀ?
ਮੂਲੀ 8 ਰੁਪਏ ਕਿਲੋ ਜੀ, 6 ਰੁਪਏ ਕਿਲੋ।
ਠੀਕ ਹੈ, 8 ਤੋਂ 6 ਰੁਪਏ ਨੂੰ।
ਹਾਂਜੀ।
ਠੀਕ ਹੈ ਬਿੱਟੇ ਵੀਰੇ, ਧੰਨਵਾਦ ਜੀ। ਬਹੁਤ ਵਧੀਆ ਰੇਟ ਇਹਨਾਂ ਦਾ ਤੇ ਬਹੁਤ ਵਧੀਆ ਸਬਜ਼ੀਆਂ ਆ। ਮੇਰਾ ਬਾਈ ਇਹਨਾਂ ਕੋਲੇ ਆਉਂਦੇ ਸਬਜ਼ੀ ਵੇਚਣ ਬਾਈ ਪਿੰਡਾਂ ਤੋਂ।
ਫਰੀਦਕੋਟ ਏਰੀਆ, ਚੋਟੀਆਂ।
ਫਰੀਦਕੋਟ ਏਰੀਆ ਤੋਂ ਆਏ? ਚੋਟੀਆਂ ਤੋਂ ਆ ਜੀ?
ਹਾਂਜੀ, ਚੋਟੀਆਂ।
ਫਰੀਦਕੋਟ ਤੋਂ ਆਉਂਦੇ ਬਾਈ ਇਹਨਾਂ ਕੋਲੇ ਵੇਚਣ ਸਬਜ਼ੀ। ਬਹੁਤ ਵਧੀਆ ਰੇਟ ਆ ਬਿੱਟੇ ਉਹਨਾਂ ਦੇ।